ਤੇ ਹੁਣ ਇੱਕ ਪੰਗਾ ਪੈ ਚੁੱਕਾ ਬਹੁਤ ਵੱਡਾ, ਤੇ ਪੰਗਾ ਕੀ ਪੈ ਗਿਆ ਵੀ ਮਨਪ੍ਰੀਤ ਦਾ ਫੋਨ ਗਵਾਚ ਗਿਆ। ਕਿ ਸਾਡੇ ਚੋਰੀਆਂ ਬਹੁਤ ਹੋ ਰਹੀਆਂ, ਤੇ ਚੋਰੀਆਂ ਤਾਂ ਕਰਕੇ ਵੀ ਕਹਿ ਰਹੇ ਆ ਵੀ ਇੱਕ 200 ਰੁਪਇਆ ਨਿਕਲ ਗਿਆ ਪਹਿਲਾਂ ਕੱਲ, ਉਸ ਤੋਂ ਪਹਿਲਾਂ 500 ਰੁਪਇਆ ਇੱਕ ਨਿਕਲਿਆ ਸ਼ੁਭਰੀਤ ਦਾ, ਫਿਰ 200 ਰੁਪਇਆ ਇੱਕ ਮਨਪ੍ਰੀਤ ਦਾ ਨਿਕਲਿਆ ਕੱਲ, ਮੰਮੀ ਦਾ 200 ਰੁਪਇਆ ਘਰੋਂ ਚੋਰੀ ਹੋ ਗਿਆ। ਸਾਨੂੰ ਸ਼ੱਕ ਹੁੰਦਾ ਵੀ ਆ ਜਿਹੜੇ ਸੋਫੇ ਆ ਨਾ, ਇਹਨਾਂ ਦੇ ਵਿੱਚ ਨਾ ਜਗ੍ਹਾ ਹੁੰਦੀ ਹੈ ਤੇ ਉਹਦੇ ਵਿੱਚ ਯਾਨੀ ਕਿ ਫੋਨ ਨਾਲ ਸਾਡੇ ਬੜੀਆਂ ਚੀਜ਼ਾਂ ਸਾਡੀਆਂ ਡਿੱਗ ਜਾਂਦੀਆਂ ਤੇ ਅਸੀਂ ਫਿਰ ਹੱਥ ਮਾਰਦੇ ਆ ਤੇ ਕੁਛ ਨਾ ਕੁਛ ਨਿਕਲ ਆਉਂਦਾ ਹੁੰਦਾ। ਉਹ ਮੇਰਾ ਹੱਥ ਫਸ ਗਿਆ, ਓਏ ਮੇਰਾ ਹੱਥ ਫਸ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਪਿਛਲੇ ਵਲੌਗ ਦੇ ਵਿੱਚ ਵੇਖਿਆ ਵੀ ਆਪਾਂ ਵੜਾ ਪਾਓ ਬਣਾਇਆ ਸੀਗਾ, ਤੇ ਵੜਾ ਪਾਓ ਤੁਹਾਨੂੰ ਪਤਾ ਮਹਾਰਾਸ਼ਟਰ ਦੀ ਘੈਂਟ ਰੈਸਪੀ ਹੈ ਤੇ ਨਜ਼ਾਰਾ ਆ ਗਿਆ ਬਈ। ਸਾਡੇ ਵੜੇ ਜਿਹੜੇ ਆ ਉਹ ਵੀ ਘਟ ਗਏ, ਪਾਓ ਵੀ ਘਟ ਗਏ, ਕਿਉਂਕਿ ਮੈਂ ਐਕਸਪੈਕਟ ਹੀ ਨਹੀਂ ਸੀ ਕੀਤਾ ਤੇ ਮਨਪ੍ਰੀਤ ਵੀ ਐਕਸਪੈਕਟ ਨਹੀਂ ਸੀ ਕਰ ਰਹੀ ਵੀ ਇੰਨੇ ਸਵਾਦ ਬਣਨਗੇ ਤੇ ਸਾਰੇ ਇੰਨੇ ਜ਼ਿਆਦਾ ਖਾਣਗੇ, ਠੀਕ ਹੈ। ਤੇ ਵੈਸੇ ਹੁਣ ਮੋਸਟਲੀ ਅਸੀਂ ਰੈਸਪੀਆਂ ਬਣਾਈ ਦੀਆਂ, ਜਿਵੇਂ ਮੰਨ ਲਓ 5-7 ਰੈਸਪੀਆਂ ਬਣਾਈਆਂ, 7 ਰੈਸਪੀਆਂ ਬਣਾਈਆਂ ਤੇ ਉਹਦੇ ਚੋਂ ਯਾਨੀ ਕਿ 5 ਜਿਹੜੀਆਂ ਉਹ ਪੱਕਾ ਪਸੰਦ ਆਈਆਂ ਹੀ ਆਈਆਂ ਘਰਦਿਆਂ ਨੂੰ ਬਹੁਤ ਜ਼ਿਆਦਾ। ਤੇ ਇਹ ਰੈਸਪੀ ਤਾਂ ਬਾਹਲੀ ਜ਼ਿਆਦਾ ਯਾਰ ਘੈਂਟ ਸੀਗੀ, ਦਿਲ ਕਰਦਾ ਖਾਈ ਜਾਓ ਖਾਈ ਜਾਓ। ਤੇ ਨੰਨੂ ਸਾਡੀ ਘੱਟੋ ਘੱਟ 4-5 ਵੜੇ ਪਾਓ ਖਾ ਗਈ ਹੈ, ਤੁਸੀਂ ਯਕੀਨ ਕਰੋਗੇ? ਤੇ ਮੈਂ ਮਸੀਂ 3 ਖਾਧੇ ਆ, ਤੇ ਕਿਉਂਕਿ ਚੱਲ ਮੈਂ ਕਿਹਾ ਖਾਂਦੀ ਤਾਂ ਖਾਣ ਦੇ, ਕਿਉਂਕਿ ਵੜੇ ਘੱਟ ਗਏ, ਹੁਣ ਗਰਮੀ ਬਹੁਤ ਜ਼ਿਆਦਾ, ਬਾਹਰ ਜਾਣ ਦਾ ਮਨ ਨਹੀਂ ਕਰਦਾ ਤੇ ਬਾਹਰੋਂ ਲੈ ਕੇ ਕਿਹੜਾ ਆਵੇ, ਹੈ ਨਾ, ਤੇ ਪ੍ਰੋਬਲਮ ਇਹ ਹੈ। ਤੇ ਹੁਣ ਖਾਂਦੀ ਵੀ ਸੀ ਤੇ ਚਲੀ ਗਈ, ਹੁਣ ਭੱਜ ਕੇ ਹੁਣ ਮਨਪ੍ਰੀਤ ਖਾ ਰਹੀ। ਤੇ ਮੈਂ ਵਲੌਗ ਮੈਂ ਕਿਹਾ ਕਿਉਂਕਿ ਹੁਣ ਸਾਡਾ ਜਿਹੜਾ ਇਹ ਰੈਸਪੀ ਹੈ ਜਿਹੜੀ ਇਹ ਬੜੀ ਜਲਦੀ ਬਣ ਗਈ ਸੀਗੀ, ਤੇ ਤਾਂ ਕਰਕੇ ਹੁਣ ਫਿਰ ਮੈਂ ਵਲੌਗ ਸ਼ੁਰੂ ਕਰ ਲਿਆ, ਕਿਉਂਕਿ ਬਹੁਤ ਜ਼ਿਆਦਾ ਦਿਨ ਪਿਆ ਹਾਲੇ ਤਾਂ। ਤੇ ਮੰਨੀ ਹੁਣੀ ਹੁਣ ਤਿਆਰ ਹੋ ਰਹੇ ਨੇ, ਮੰਨੀ ਨੇ ਜਾਣਾ ਸ਼ੁਭਰੀਤ ਨੂੰ ਛੱਡਣ ਵਾਸਤੇ ਉਹਦੇ ਪੇਕੇ, ਤੇ ਤਾਂ ਕਰਕੇ ਉਹ ਤਿਆਰ ਤਿਉਰ ਹੋ ਰਿਹਾ, ਠੀਕ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਤੇ ਠੰਡੀ ਠੰਡੀ ਹਵਾ ਏਸੀ ਦੀ ਪੈ ਰਹੀ ਹੈ, ਹੁਣ ਬਾਹਰ ਗਰਮੀ ਬਹੁਤ ਜ਼ਿਆਦਾ ਹੈ ਤੇ ਇੱਥੇ ਬੈਠਿਆ ਨਹੀਂ ਜਾ ਰਿਹਾ, ਤੇ ਬਾਹਰ ਜਾ ਰਿਹਾ। ਕੀ ਕਹਿ ਰਹੇ ਹੋ?
ਮੈਂ ਕਿਹਾ ਮਿਹਨਤ ਨੂੰ ਫਲ ਲਾ ਹੀ ਦਿੰਦਾ ਬਾਬਾ।
ਸਹੀ ਗੱਲ ਹੈ, ਮਿਹਨਤ ਨੂੰ ਫਲ ਲੱਗ ਹੀ ਗਿਆ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ ਵੀ ਆਪਾਂ ਰੈਸਪੀ ਬਣਾਈ ਸੀਗੀ ਤੇ ਹਲੇ ਇਸ ਵਲੌਗ ਦੇ ਵਿੱਚ ਖਾਧੀ ਜਾ ਰਹੀ ਹੈ, ਕਿਉਂਕਿ ਕੰਟੀਨਿਊ ਕਰ ਰਹੇ, ਕੰਟੀਨਿਊ ਨਹੀਂ ਕਰ ਰਹੇ, ਮਤਲਬ ਉੱਥੇ ਹੀ ਵਲੌਗ ਸ਼ੁਰੂ ਕਰ ਰਹੇ ਹਾਂ, ਠੀਕ ਹੈ। ਤੇ ਘੈਂਟ ਬਣਿਆ ਨਾ ਯਾਰ, ਨਜ਼ਾਰੇਦਾਰ ਯਾਰ, ਸਿਰਾ ਯਾਰ, ਮਨ ਕਰਦਾ ਖਾਈ ਜਾਵਾਂ ਯਾਰ, ਪਰ ਘਟ ਗਿਆ ਯਾਰ।
ਮੇਰਾ ਮਨ ਨਹੀਂ ਸੀ ਕਰ ਰਿਹਾ।
ਪਹਿਲਾਂ ਮੇਰਾ ਵੀ ਮਨ ਨਹੀਂ ਸੀ, ਭੁੱਖ ਨਹੀਂ ਸੀ ਹੈਗੀ ਮੈਨੂੰ, ਪਰ ਮੈਂ ਫਿਰ ਵੀ ਦਿਲ ਨਜ਼ਾਰੇਦਾਰ ਯਾਰ, ਮੇਰਾ ਦਿਲ ਕਰੀ ਜਾ ਰਿਹਾ ਹੋਰ ਖਾਣ ਨੂੰ। ਚਲੋ ਕੋਈ ਨਹੀਂ, ਸ਼ਾਮ ਨੂੰ ਦੇਖਦੇ ਹਾਂ।
ਸ਼ਾਮ ਨੂੰ ਬਣਾ ਦਾਂਗੀ, ਪਿਆ ਸਮਾਨ।
ਹਾਂ ਬਸ ਠੀਕ ਹੈ। ਤੇ ਇੱਧਰ ਮਨੀ ਹੁਣੀ ਤਿਆਰ ਹੋ ਰਹੇ ਨੇ ਜਾਣ ਵਾਸਤੇ। ਰੈਡੀ ਰੈਡੀ ਸਟੈਡੀ। ਨੰਨੂ ਵੀ ਪਹਿਲਾਂ ਕਹਿ ਰਹੀ ਸੀ ਮੈਂ ਜਾਣਾ ਜਾਣਾ, ਪਰ ਇਹਨੇ ਉੱਥੇ ਕਿੱਥੇ ਰਹਿਣਾ, ਤੰਗ ਕਰੇਗੀ ਮੁੜ ਕੇ, ਹਨਾ ਨੰਨੇ? ਆਹੋ। ਤੇ ਇਹ ਬੈਗ ਨੂੰ ਇਹ ਕੀ ਲੱਗ ਗਿਆ ਯਾਰ? ਇਹ ਨਹੀਂ ਨਹੀਂ, ਅੱਛਾ ਕਲਰ ਹੀ ਏਦਾਂ ਦਾ, ਕਲਰ ਸ਼ੇਡ ਮਾਰਦਾ ਇਹਦਾ ਕਲਰ ਆ ਦੇ ਹੈ ਨਾ, ਸ਼ੇਡ ਮਾਰਦਾ, ਐ ਲੱਗਦਾ ਇਧਰੋਂ ਬਲੈਕ ਜਿਹਾ ਪਰਲੇ ਪਾਸੇ ਲੱਗ ਰਿਹਾ ਜੀ। ਨਵਾਂ ਬੈਗ ਲੈ ਕੇ ਆਏ ਆ ਸਪੈਸ਼ਲ, ਮੰਨੀ ਹੁਣਾਂ ਨੇ ਜਾਣਾ ਸੀਗਾ ਤਾਂ ਕਰਕੇ, ਕਿਉਂਕਿ ਪੁਰਾਣਾ ਬੈਗ ਸਾਡਾ ਫਟ ਗਿਆ, ਮੰਨੀ ਨੇ ਸੱਚ ਛੱਡ ਕੇ ਆਣਾ।
ਮੈਂ ਵੀ ਜਾਣਾ, ਮੈਂ ਸਿਰਫ ਛੱਡ ਕੇ ਆਣਾ, ਛੱਡ ਕੇ ਆਣਾ।
ਹਾਂ, ਵਟਐਵਰ ਯਾਰ।
ਹੂੰ ਹੂੰ
ਠੀਕ ਹੈ, ਠੀਕ ਹੈ, ਧਿਆਨ ਨਾਲ ਜਾਈ, ਧਿਆਨ ਨਾਲ ਆਈ।
ਮੈਂ ਵੀ ਜਾ ਰਿਹਾ।
ਬਾ ਹੁਣੇ ਗਏ ਤੇ ਹੁਣੇ ਹੀ ਆ ਗਏ।
ਆਹੋ, ਗਿਆ ਹੁਣੇ ਆ,
ਮੈਂ ਵੀ ਜਾ ਰਿਹਾ।
2-2.5 ਘੰਟੇ ਦੇ ਜਾਣ ਨੂੰ ਲੱਗਣੇ ਆ,
ਸਵੇਰੇ ਆਈ ਆਰਾਮ ਨਾਲ।
2.5 ਘੰਟੇ ਦੇ ਲੱਗਣੇ ਜਾਣ ਨੂੰ।
ਹਾਂ, ਇਹ ਤਾਂ ਹੈ, ਗਰਮੀ ਬਹੁਤ ਹੈ ਬਾਹਰ। ਪਾਣੀ ਵੈਸੇ ਮੈਂ ਮਾਰਿਆ ਸੀਗਾ ਕੱਲ ਡੈਡੀ, ਕੱਲ ਮੈਂ 2, 3, 4 ਬਾਲਟੀਆਂ ਨਾਲ ਧੋਤੀ ਹੈ। ਉਹ ਨਹੀਂ ਫਿਰ ਅੱਜ ਦਾ ਨਹੀਂ ਨਾ ਧੋਤੀ, ਕੱਲਾ ਪਾਣੀ ਮਾਰਿਆ ਸੀਗਾ। ਨਹੀਂ ਫਿਰ ਉੱਦਾਂ ਤਾਂ ਉਹ ਉਤਰੀ। ਚਲੋ ਮੈਲ ਤਾਂ ਹੁਣ ਫਿਰ ਐਦੀ ਲੈਣੀ ਸਾਫ਼ ਕਰਕੇ। ਮਿੱਟੀ ਹੈ ਨਾ ਖੜੀ ਰਹਿੰਦੀ, ਮਿੱਟੀ ਪੈਂਦੀ ਰਹਿੰਦੀ ਹੈ ਉੱਪਰ। ਚਮਕ ਗਈ ਗੱਡੀ ਯਾਰ, ਉਨੀ ਧਵਾਣ ਵਾਲੀ ਹੋ ਗਈ ਗੱਡੀ। Manmojivlogger. ਲਓ ਜੀ,
ਨਹੀਂ, ਤਿਆਰ ਹੋਈ ਸੀ, ਭੇਜਿਆ ਨਹੀਂ।
ਨਾ ਨੰਨੂ ਤਿਆਰ ਹੁੰਦੀ ਸੀ ਪਰ
ਹਨੇਰੀ ਨੂਰੀ ਦਾ, ਹਨੇਰੀ ਨੂਰੀ ਦਾ ਧਿਆਨ ਰੱਖੀ, ਹਨੇਰੀ ਹੋਵੇ ਫਿਰ ਸਾਈਡ ਤੇ ਲਾ ਖੜ ਜਾਣਾ।
ਹਵਾ ਚੱਲ ਰਹੀ ਠੰਡੀ। ਆਹੋ, ਸਹੀ ਗੱਲ ਹੈ, ਸਾਹਮਣੇ ਹੋ।
ਲੱਗਦਾ ਹੈ ਤੂਫਾਨ ਚੱਲਣ ਦਾ, ਠੀਕ ਚਾਂਸ ਲੱਗ ਰਹੇ ਨੇ। ਕਾਹਲੀ ਨਹੀਂ ਕਰਨੀ, ਜਿੱਥੇ ਆਂਦੀ ਖੁੱਲਾ ਥਾਂ ਦੇਖ ਕੇ ਤਾਂ ਰੋਕ ਲੈਣੀ ਗੱਡੀ ਕਦੇ ਵੀ ਤੇ ਚਰਨਜੀਤ ਸਕੋ, ਠੀਕ ਹੈ ਨਾ? ਅੱਧਾ ਘੰਟਾ ਲੇਟ ਘਰ ਜਾਣਾ ਤਾਂ ਘਰ ਹੀ ਤਾਂ ਲੇਟ ਪਹੁੰਚ ਜਾਵਾਂਗੇ, ਹੋਰ ਕੀ ਹੈ, ਠੀਕ ਹੈ ਨਾ? ਚੱਲ ਠੀਕ ਹੈ ਪੁੱਤਰ, ਓਕੇ ਪੁੱਤਰ, ਚਲੋ।
ਚੱਲ ਠੀਕ ਹੈ। ਹਾਂਜੀ, ਤੇ ਹੁਣ ਰਾਤ ਦਾ ਟਾਈਮ ਹੈ ਤੇ ਆਪਾਂ ਇਸ ਵਲੌਗ ਨੂੰ ਸ਼ੁਰੂ ਕਰਨ ਲੱਗੇ। ਤੇ ਹੁਣ ਇੱਕ ਪੰਗਾ ਪੈ ਚੁੱਕਾ ਬਹੁਤ ਵੱਡਾ, ਤੇ ਪੰਗਾ ਕੀ ਪੈ ਗਿਆ ਵੀ Manpreet Da Phone ਗਵਾਚ ਗਿਆ। ਤੇ ਉਹ ਕੋਈ ਅਸੀਂ ਜਾਣ ਕੇ ਨਹੀਂ ਕਰ ਰਹੇ, ਕੋਈ ਕੁਛ ਨਹੀਂ, ਸੀਰੀਅਸਲੀ ਫੋਨ ਗਵਾਚ ਚੁੱਕਿਆ। ਤੇ ਮੈਂ ਸੋਚਿਆ ਕਿਉਂ ਨਾ ਨਾਲੇ ਫੋਨ ਲੱਭਿਆ ਜਾਵੇ, ਤੇ Challenge ਮੈਂ ਲਿਆ ਮਨਪ੍ਰੀਤ ਵੱਲੋਂ ਵੀ ਮੈਂ ਫੋਨ ਲੱਭ ਕੇ ਦੇਣਾ ਉਹਨੂੰ। ਤੇ ਇਹ ਨਹੀਂ ਪਤਾ ਹੁਣ ਭਾਈ ਫੋਨ ਕਿੱਥੇ ਆ, ਸਹੁੰ ਲੱਗੇ, ਠੀਕ ਹੈ। ਤੇ ਫੋਨ ਲੱਭ ਗਿਆ ਤੇ ਵੈਲ ਐਂਡ ਗੁੱਡ ਹੈ, ਨਹੀਂ ਲੱਭਿਆ ਤਾਂ ਫਿਰ ਬਹੁਤ ਔਖਾ ਹੋ ਜਾਣਾ। ਉਸ ਤੋਂ ਬਾਅਦ ਜੇ ਲੱਭ ਵੀ ਗਿਆ ਤੇ ਤਾਂ ਵੀ ਆਪਾਂ ਨੂੰ ਠੀਕ ਕਰਵਾਉਣਾ ਪੈਣਾ, ਕਿਉਂਕਿ ਉਹ ਫੋਨ ਖਰਾਬ ਹੋ ਚੁੱਕਿਆ, ਉਹਦੀ ਸਾਰੀਆਂ ਐਪਸ ਉੱਡ ਚੁੱਕੀਆਂ ਨੇ, ਠੀਕ ਹੈ।
ਕੱਲ ਦਾ ਲਾਪਤਾ ਹੈ ਫੋਨ।
ਤੇ ਹੁਣ ਮੈਂ ਲੱਭਣਾ ਸ਼ੁਰੂ ਕਰਦਾ। ਤੇ ਗਾਹ ਦੇਖੋ ਤੁਸੀਂ, ਖਲਾਰਾ ਦੇਖ ਲਓ ਤੁਸੀਂ ਇੱਦਾਂ ਕਿੱਦਾਂ ਪਾਇਆ ਹੋਇਆ।
ਪਹਿਲਾਂ ਤਾਂ ਇਹਦਾ ਖਲਾਰਾ ਵੇਖ ਲਓ ਨੰਨੂ ਦਾ।
ਤੇ ਹੁਣ ਇਹ ਪਤਾ ਨਹੀਂ ਨੰਨੂ ਦੇ ਕੰਮ ਨੇ ਫੋਨ ਕਿੱਥੇ ਲੁਕੋਇਆ ਨੇ, ਜਾਂ ਇਹਨੇ ਲੁਕੋਇਆ, ਜਾਂ ਫਿਰ ਕਿਤੇ ਮਿਸਪਲੇਸ ਹੋ ਗਿਆ, ਤੇ ਜਾਂ ਕੋਈ ਚੱਕ ਕੇ ਲੈ ਗਿਆ ਭਾਈ।
ਕਿਉਂਕਿ ਸਾਡੇ ਚੋਰੀਆਂ ਬਹੁਤ ਹੋ ਰਹੀਆਂ ਤੇ ਚੋਰੀਆਂ ਤਾਂ ਕਰਕੇ ਵੀ ਕਹਿ ਰਿਹਾ ਵੀ ਇੱਕ 200 ਰੁਪਇਆ ਨਿਕਲ ਗਿਆ ਪਹਿਲਾਂ ਕੱਲ, ਉਸ ਤੋਂ ਪਹਿਲਾਂ 500 ਰੁਪਇਆ ਇੱਕ ਨਿਕਲਿਆ ਸ਼ੁਭਰੀਤ ਦਾ, ਫਿਰ 200 ਰੁਪਇਆ ਇੱਕ ਮਨਪ੍ਰੀਤ ਦਾ ਨਿਕਲਿਆ ਕੱਲ, ਮੰਮੀ ਦਾ 200 ਰੁਪਇਆ ਘਰੋਂ ਚੋਰੀ ਹੋ ਗਿਆ। ਫਿਰ 20 ਰੁਪਏ ਪਏ ਸੀ ਫਰਿੱਜ ਦੇ ਪਿੱਛੇ। ਫਿਰ ਤੁਸੀਂ ਕਹਿਣਾ ਇੰਨਾ ਪੈਸਾ, ਤੇ 20 ਰੁਪਏ ਫਰਿੱਜ ਦੇ ਪਿੱਛੇ ਸੀਗੇ, ਉਹ ਨਿਕਲ ਗਿਆ।
ਮੇਰਾ ਤਾਂ 100 ਰੁਪਏ ਹੀ ਸੀ।
ਤੇਰਾ 100 ਰੁਪਇਆ ਸੀਗਾ। ਤੇ ਹੁਣ ਫੋਨ ਗਵਾਚ ਗਿਆ ਤੇ ਸਾਨੂੰ ਸ਼ੱਕ ਹੁੰਦਾ ਵੀ ਆ ਜਿਹੜੇ ਸੋਫੇ ਆ ਨਾ, ਇਹਨਾਂ ਦੇ ਵਿੱਚ ਨਾ ਜਗ੍ਹਾ ਹੁੰਦੀ ਹੈ ਤੇ ਉਹਦੇ ਵਿੱਚ ਯਾਨੀ ਕਿ ਫੋਨ ਨਾਲ ਸਾਡੇ ਬੜੀਆਂ ਚੀਜ਼ਾਂ ਸਾਡੀਆਂ ਡਿੱਗ ਜਾਂਦੀਆਂ ਤੇ ਅਸੀਂ ਫਿਰ ਹੱਥ ਮਾਰਦੇ ਹਾਂ ਤੇ ਕੁਛ ਨਾ ਕੁਛ ਨਿਕਲ ਆਉਂਦਾ ਹੁੰਦਾ।
मुस्कान देख मेरा परेशान मेरा
ਉਹ ਮੇਰਾ ਹੱਥ ਫਸ ਗਿਆ, ਓਏ ਮੇਰਾ ਹੱਥ ਫਸ ਗਿਆ, ਓਏ ਫੜੀ। ਮੈਂ ਟਰਾਈ ਕਰਦਾ ਹੁਣ ਲੱਭਣ ਦੀ। ਨਹੀਂ, ਪਹਿਲਾਂ ਹੀ ਆਪਾਂ ਸੋਫਿਆਂ 'ਚ ਨਾ ਦੇਖੀਏ, ਪਹਿਲਾਂ ਆਪਾਂ ਉੱਧਰ ਦੇਖੀਏ ਦੂਜੇ ਕਮਰੇ ਦੇ ਵਿੱਚ।
ਮੈਂ ਵੇਖ ਆਈ ਆ ਯਾਰ ਉਧਰ ਸਾਰੇ ਪਾਸੇ।
ਫਿਰ ਵੀ ਇੱਕ ਵਾਰੀ ਜਿਹੜੀਆਂ ਨੋਰਮਲ ਨੋਰਮਲ ਥਾਵਾਂ ਉੱਥੇ ਦੇਖ ਲਵਾਂ, ਕਈ ਵਾਰੀ ਨਹੀਂ ਧਿਆਨ ਜਾਂਦਾ ਬੰਦੇ ਦਾ ਤੇ ਲੱਭ ਜਾਂਦੀ ਹੁੰਦੀ ਹੈ।
ਮੈਂ ਤੇ ਲਾਸਟ ਟਾਈਮ ਨੰਨੂ ਕੋਲ ਵੇਖਿਆ ਸੀ, ਇੱਥੇ ਜਿੱਥੇ ਮੈਂ ਬੈਠੀ ਨਾ, ਇੱਥੇ ਹੀ ਲੈ ਕੇ ਬੈਠੀ ਸੀ ਇਹ।
ਅੱਛਾ, ਤੇ ਇੱਥੇ ਤੇ ਕਿਤੇ ਮੈਨੂੰ ਨਜ਼ਰ ਆ ਨਹੀਂ ਰਿਹਾ ਵੈਸੇ ਥੱਲੇ ਬੈੱਡ ਦੇ। ਠੀਕ ਹੈ,
ਇੱਕ ਤੇ ਇਹਨੇ ਬੜੀਆਂ ਦੁਕਾਨਾਂ ਲਾਈਆਂ ਨੇ ਆਪਣੇ ਕੱਪੜਿਆਂ ਦੀ, ਅਲਮਾਰੀ ਵੀ ਆ, ਫਰਿੱਜ, ਲੈਂਪ, ਓਏ ਹੋਏ, ਇੰਨਾ ਖਲਾਰਾ ਪਾਉਂਦੀ ਨਾ ਕੁੜੀ ਇੱਧਰ।
ਇੱਕ ਮਿੰਟ ਯਾਰ, ਲੈ ਇੱਕ ਸੈਕਿੰਡ ਯਾਰ,
रात हो गई भाई,
ਲੱਭ ਗਿਆ।
ਨਹੀਂ ਲੱਭਿਆ ਨਹੀਂ ਹੈਗਾ।
सो जा क्योंकि रात हो गई।
ਆ ਪਕੜ ਲੈ,
सो जा, सुबह स्कूल भी जाना है।
ਪਕੜੀ, ਇੱਕ ਮਿੰਟ।
ਇੱਕ ਤੇ ਐ ਪਤਾ ਨਹੀਂ ਕੀ ਕੀ ਕਰੀ ਜਾਂਦੀ ਏ।
ਚਲ ਆ ਯਾਰ, ਆ ਜਾਓ ਬਈ, ਫੋਲੋ ਮੀ।
ਪਰਸ ਵੇਖਿਓ ਮੰਮੀ ਦਾ।
ਪਰਸ ਦੇਖੀਏ,
भाई चुपचाप सो जा, फ्री फायर मत खेल, कहीं मेरा फोन ना डेड कर देना।
ਇਹਦੇ ਵਿੱਚ ਤਾਂ ਮੈਨੂੰ ਲੱਗਦਾ ਨਹੀਂ ਹੋਏਗਾ
मम्मी, भाई ना कह रहा है कि ना सुबह मैं स्कूल नहीं जाऊंगा।
ਯਾਰ, ਇਹਦੇ ਵਿੱਚ ਤਾਂ ਕੁਝ ਨਹੀਂ ਹੈ। ਫੋਟੋ ਮੇਰੀ,
ਮੰਨੀ ਦੀ ਏ।
ਅੱਛਾ ਮੰਨੀ ਦੀ,
ਤੁਸੀਂ ਕੀ ਲੱਭਣਾ? ਤੁਸੀਂ ਆਪਣੀ ਫੋਟੋ ਨਹੀਂ ਲੱਭ ਸਕਦੇ।
ਗ੍ਰੀਨਵੁੱਡ ਢਾਬੇ ਦਾ ਸੌਂਫ, ਪਤਾ ਨਹੀਂ ਕੀ ਕੀ ਪਿਆ ਹੋਇਆ ਵਿੱਚ। ਓਏ ਮੰਨੀ ਦੀਆਂ ਫੋਟੋਆਂ ਸਾਰੀਆਂ, ਤੇ ਕਿ ਮੰਨੀ ਦੇ ਵਿਆਹ ਦਾ ਐਨਵੈਲਪ ਹੈ, ਇਹ 'ਚ ਪਤਾ ਨਹੀਂ ਕੁਝ ਹੈਗਾ ਕਿ ਨਹੀਂ ਹੈਗਾ। ਨਥਿੰਗ। ਆਜੋ ਬਈ, ਫੋਲੋ ਮੀ, ਆ ਜਾ,
ਆਏ ਓਏ ਬਾਬਾ ਜੀ, ਪਲੀਜ਼ ਮੇਰਾ ਫੋਨ ਲੱਭ ਦੋ।
ਆਜੋ ਆਜੋ ਬਈ ਆਜੋ।
ਚੱਲ ਮੁਸਕਾਨ, ਖਲਾਰਾ ਨਹੀਂ ਪਾਉਣਾ ਹੈਗਾ ਇੱਧਰ, ਮੈਂ ਸਾਰਾ ਵੇਖ ਕੇ ਗਈ ਹਾਂ ਵੈਸੇ।
ਕਈ ਵਾਰੀ ਚੀਜ਼ ਅੱਖਾਂ ਦੇ ਸਾਹਮਣੇ ਪਈ ਹੁੰਦੀ ਹੈ।
ਵੇਲੋ ਉਦਾਂ ਹੀ ਰੱਖਤਾ ਸਾਰਾ ਕੁਝ, ਸੈੱਟ ਕਰਕੇ ਰੱਖੋ।
ਉਹ ਹੈਲੋ, ਇੱਕ ਤੇ ਲੱਭਾਂ ਉੱਪਰੋਂ ਦੀ ਤੂੰ ਮੈਨੂੰ ਏਦਾਂ ਬੋਲੇ। ਉਹ ਲੱਭ ਰਿਹਾ।
Challenge ਹੈ, Challenge.
Challenge ਤੇ ਹੈ Challenge, ਮੈਂ ਕਿਹੜਾ Challenge ਤਾਂ ਚਲੋ ਹੈ ਹੀ ਹੈ, ਪਰ ਹੁਣ ਇਹ ਥੋੜੀ ਹੈ ਵੀ ਹੁਣ ਤੂੰ ਮੈਨੂੰ ਬੋਲੇ।
ਬੈੱਡ ਦੇ ਥੱਲੇ ਵੀ ਵੇਖੋ।
ਲੱਭ ਲੱਭ ਮੁਸਕਾਨ ਫਟਾਫਟ,
ਆ ਪੱਗ ਯਾਰ ਤੁਸੀਂ ਉੱਧਰ ਰੱਖਦੇ ਹਾਂ। ਹਾਏ ਰੱਬਾ, ਕਿਤਾਬਾਂ ਵੀ ਖਿਲਾਰਤੀਆਂ ਮੇਰੀਆਂ।
ਜਿਹੜਾ ਕੰਮ ਕਰਨ ਲੱਗਿਆ ਉਹ ਕਰ ਲਈਏ। ਇੱਕ ਮਿੰਟ, ਹੁਣ ਮੈਨੂੰ ਆਪਣੇ ਦਿਮਾਗ ਤੇ ਵੀ ਜ਼ੋਰ ਪਾ ਲੈਣ ਦੇ, ਇਕੱਲਾ ਏਦਾਂ ਹੀ ਜ਼ੋਰ ਲਾਈ ਜਾਂਦੇ ਆ।
ਤੁਹਾਨੂੰ ਮੈਂ ਠੀਕ ਕਰਨ ਨੂੰ ਦਿੱਤਾ ਸੀ ਵੇਖਣ ਵਾਸਤੇ।
ਉਹ ਯਾਰ ਠੀਕ ਤਾਂ ਮੈਂ ਕਰਤਾ ਸੀ, ਪਰ ਮੈਂ ਨਾ ਰੱਖ ਦਿੱਤਾ ਸੀ ਕਿਤੇ। ਬੈੱਡ ਥੱਲੇ ਦੇਖ ਲਿਆ?
ਬੈੱਡ ਥੱਲੇ ਵੇਖੋ। ਨਹੀਂ ਮੁਸਕਾਨ ਵੇਖ ਓਏ,
ਖਾਲੀ ਖਾਲੀ ਪਿਆ ਕੁਛ।
ਇਹਦੇ ਦਰਵਾਜ਼ੇ ਪਿੱਛੇ।
ਇਹ 'ਚ ਵੇਖਿਓ ਲਿਫਾਫੇ 'ਚ,
ਹਾਂ ਯਾਰ, ਹੋ ਸਕਦਾ ਇਹ 'ਚ ਨਾ ਪਾਤਾ ਹੋਵੇ।
ਲਿਫਾਫੇ 'ਚ ਵੇਖੋ, ਇਹ ਵਾਲੇ 'ਚ।
ਓਏ ਓਏ ਓਏ।
ਨਹੀਂ ਹੈਗਾ। ਸੌਂਫ ਤਾਂ ਖਾਈਏ ਗ੍ਰੀਨਵੁੱਡ ਢਾਬੇ ਦੀ।
ਦੋ।
ਹੁਣ ਇੱਧਰ ਵੀ ਖਲਾਰਾ ਨਹੀਂ ਪੈਣਾ ਚਾਹੀਦਾ।
Shut up.
ਦੋ।
ਵੇਲੋ ਉਦਾਂ ਹੀ ਕਾਗਜ਼ ਸਿੱਟਤਾ ਹੈ।
ਅੱਛੇ ਤੇ ਆ ਗਏ।
ਯਾਰ ਮੰਨੋ ਨਾ ਮੰਨੋ, ਹੈਗਾ ਉਹੀ ਕਮਰੇ 'ਚ ਹੀ ਹੈ ਮੇਰੇ ਹਿਸਾਬ ਨਾਲ ਤੇ।
ਕਿਹੜੇ ਕਮਰੇ 'ਚ?
ਉਹ ਵਾਲੇ 'ਚ ਹੀ। ਮੈਂ ਲਾਸਟ ਟਾਈਮ ਉੱਥੇ ਹੀ ਵੇਖਿਆ ਸੀ।
ਇੱਧਰ।
ਆਪਣੇ ਤੋਂ ਕੱਪੜੇ ਕਿੱਥੇ ਕਿੱਥੇ ਸੁੱਟੇ ਨੇ?
ਨੰਨੂ, ਤੂੰ ਤਾਂ ਨਹੀਂ ਰੱਖਿਆ ਕਿਤੇ?
ਮੈਂ ਤੇ ਰੱਖਿਆ।
ਰੱਖਿਆ ਇਹਨੇ ਹੀ ਹੈ, ਇਹਦੇ ਕੋਲ ਹੀ ਸੀ ਲਾਸਟ ਟਾਈਮ।
ਮੈਂ
ਨੰਨੂ,
ਮੈਂ ਇਹਨੂੰ ਕਿਹਾ ਮੈਨੂੰ ਦੇ ਦੇ, ਫੋਨ ਖਰਾਬ ਹੋ ਗਿਆ, ਪਰ ਇਹਨੇ ਮੈਨੂੰ ਦਿੱਤਾ ਨਾ।
ਨੰਨੂ ਪਲੀਜ਼ ਦੱਸ ਦੇ ਕਿੱਥੇ ਹੈ ਫੋਨ,
ਨਹੀਂ ਪਤਾ। ਬੈਕ ਨਹੀਂ ਦੇ ਪਿੱਛੇ ਵੀ ਬੋਲੇ ਦੋ।
ਕੋਈ ਗੱਲ ਨਹੀਂ।
ਮੈਂ ਹੀ ਰੱਖਿਆ। ਉਹ ਕਹਿੰਦੀ ਮੈਂ ਹੀ ਰੱਖਿਆ ਹੈ।
ਕਿੱਥੇ ਰੱਖਿਆ
ਮੈਂ ਤੇ ਰੱਖਿਆ।
ਯਾਰ?
ਦੱਸ ਦੇ ਦੇ। ਕੋਈ ਨਹੀਂ, ਮੈਂ ਤਾਂ ਟੁੱਟੇ ਦਾ ਨਵਾਂ।
ਵੇਖਿਓ ਤੇਲ ਵੀ ਪਿਆ ਉੱਪਰ।
ਹਾਲੇ ਤੱਕ ਕੋਈ ਕਾਮਯਾਬੀ ਨਹੀਂ ਮਿਲੀ। ਮਾੜਾ ਮੋਟਾ ਦਿਮਾਗ 'ਚ ਵੀ ਆ ਜਾਵੇ ਨਾ ਭਾਈ ਵੀ ਹਾਂ ਇੱਥੇ ਹੋ ਸਕਦਾ।
ਇੱਕ ਤਾਂ ਫੋਨ ਵੀ ਸਵਿਚ ਆਫ ਏ।
ਲਾਸਟ ਆਪਸ਼ਨ ਹੈ, ਲਾਸਟ ਆਪਸ਼ਨ ਹੈ ਸੋਫਾ। ਸੋਫੇ 'ਚ ਹੋ ਸਕਦਾ ਫਿਰ ਉਸ ਤੋਂ ਇਲਾਵਾ ਦਾ। ਠੀਕ ਹੈ, ਮੈਨੂੰ ਲੱਗ ਰਿਹਾ ਕਿ ਸੋਫੇ ਦੇ ਵਿੱਚ ਹੀ ਹੈ। ਆ ਜਾਓ ਹੁਣ ਸੋਫੇ ਦੇ ਲੱਭੀ,
ਸਾਰਾ 2 ਦਿਨ ਦਾ ਲਾਪਤਾ ਹੈ, ਮੈਂ ਧਿਆਨ ਹੀ ਨਹੀਂ ਦਿੱਤਾ।
ਹੋ ਸਕਦਾ ਕੋਈ ਚੱਕ ਕੇ ਨਾ ਲੈ ਗਿਆ ਹੋਵੇ ਭਾਈ।
ਮੈਂ ਬਣਾ ਰਹੀ ਹਾਂ ਚਾਰ। ਤੂੰ ਬਣਾਉਂਦੀ ਰਹਿ ਚਾਰ।
ਯਾਰ ਹੁਣ ਇਹਨੇ ਤਾਂ ਬੋਲਣਾ ਵੀ ਨਹੀਂ ਕਿਉਂਕਿ
ਇਹਦਾ ਯਾਰ ਉਹ ਵੀ ਲੋ ਹੈ, ਬੈਟਰੀ ਬਿਲਕੁਲ ਡੈਡ ਏ। ਹੇ ਰੱਬਾ, ਕਿਹੜੀ ਮਾੜੀ ਘੜੀ ਸੀ।
ਕੋਲ ਤਾਂ ਕੋਲ ਕਰੋ, ਕੋਲ ਤਾਂ ਕੋਲ ਕਰ ਲੋ।
ਮੁਸਕਾਨ ਅੱਜ ਨਾ ਸੋਫਿਆਂ 'ਚ ਦੇਖ ਹੱਥ ਮਾਰ ਮਾਰ ਕੇ ਨਾ ਸਾਰਿਆਂ 'ਚ।
ਬਸ ਛਿਲਕੇ ਲੱਭ ਰਹੇ ਨੇ।
ਨਹੀਂ ਨਹੀਂ,
ਭਾਈ ਅੱਜ ਕਿਆ ਬਣਨਾ ਹੈ ਬਹਿਨ?
ਇੱਕ ਤਾਂ ਇਹਨੇ ਬਹੁਤ ਦੁਖੀ ਕੀਤਾ ਸਾਰੇ ਕੱਪੜੇ।
ਓ ਭਾਈ ਬਹਿਨ ਚੁੱਪ ਕਰ ਜਾ, ਸਾਨੂੰ ਇੱਥੇ ਫੋਨ ਨਹੀਂ ਲੱਭ ਰਿਹਾ, ਤੈਨੂੰ ਆਪਣੀ ਪਈ ਹੋਈ ਹੈ ਭਾਈ ਬਹਿਨ ਯਾਰ।
ਚੱਲ ਤੂੰ ਵੀ ਲੱਭ।
ਲੱਭ ਬੱਚਾ ਲੱਭ, ਫੋਨ ਗਿਆ ਕਿੱਥੇ ਭੱਜ।
ਲੱਭ ਬੱਚਾ ਲੱਭ ਫੋਨ, ਭੱਜ ਫੋਨ।
ਤੂੰ ਤਾਂ ਮੇਰੀ ਬੱਸ ਕਰਾ ਦੇਣੀ ਮਨਪ੍ਰੀਤ,
ਯਾਰ ਹੁਣ ਮੇਰੇ ਵਾਸਤੇ ਜੇ ਨਾ ਮਿਲਿਆ ਤੁਹਾਡਾ ਹੀ ਜ਼ਿਆਦਾ ਖਰਚਾ ਹੈ, ਆਪਾਂ ਨੂੰ ਕੀ।
Challenge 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 challenge
ਯਾਰ ਵਿੱਚ ਸਿਮ ਸਾਰਾ ਕੁਛ, ਮਾਈ ਗੋਡ,
ਉਹੀ ਤਾਂ ਗੱਲ ਹੈ।
challenge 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 ਔਰ Challenge.
ਇੰਨਾ data ਕੌਣ ਲੈ ਕੇ ਜਾ ਸਕਦਾ
ਮੈਨੂੰ ਐ ਕਿਉਂ ਲੱਗ ਰਿਹਾ ਕੋਈ ਚੱਕ ਕੇ ਲੈ ਗਿਆ ਫੋਨ,
ਹੈ?
ਕਿਉਂਕਿ ਫੋਨ ਨਾ ਤੇਰਾ ਕੱਲ ਏਦਾਂ ਹੀ ਪਿਆ ਸੀਗਾ ਬਿਨਾਂ ਕਿਸੇ ਉਹਦੇ ਤੋਂ।
ਲੱਭੋ ਯਾਰ, ਹੋਏਗਾ ਤੇ ਇਹੀ ਕਮਰੇ ਦੇ ਵਿੱਚ ਵੈਸੇ।
ਨਾਨੂ ਦੇ ਬੈਗ 'ਚ ਤਾਂ ਨਹੀਂ?
ਦੇਖੀ
कौन ढूंढ रहा है? भाभी का फोन ही नहीं मिल रहा।
ਓ ਯਾਰ, ਓ
ਐਚੇ
ਬੜੀ
ਫਾਈਨਲੀ ਮਿਲ ਗਿਆ।
ਐਨੇ ਕੀਤਾ ਸਾਰਾ ਕੰਮ,
ਇਹਦੇ ਕੰਮ ਨੇ, ਇਹਦੇ ਕੰਮ ਨੇ, ਇਹਦੇ ਕੰਮ ਨੇ। ਦੇਖਿਆ
ਆਪਣੇ ਸਕੂਲ ਵਾਲੇ ਬੈਗ 'ਚ ਪਾਇਆ ਸੀ।
ਜੇ ਮੈਂ ਇਹਨੂੰ ਸਕੂਲ ਲੈ ਕੇ ਜਾਂਦੀ, ਸਭ ਨੇ ਡਾਂਟਣਾ ਸੀ।
ਉੱਪਰੋਂ ਦੀ ਫੋਨ ਡੈੱਡ ਪਿਆ, ਹੁਣ ਇਹਦੇ 'ਚ ਐਪ ਉਹ ਪੈਣੀ ਆ, ਜਾਂ ਤਾਂ ਇਹ ਡੈੱਡ ਹੋ ਗਿਆ, ਇਹਦੇ 'ਚ ਇਹਦਾ ਕੁਝ ਨਹੀਂ ਹੋ ਸਕਦਾ, ਤੇ ਜਾਂ ਫਿਰ ਇਹਨੂੰ ਅਪਡੇਟ ਕਰਾਉਣਾ ਪੈਣਾ। ਉਹ ਇਹਦੇ ਹੋ ਸਕਦਾ ਇਹਦੀ ਸਪਲਾਈਆਂ ਸਪਲੂਈਆਂ ਉੱਡ ਗਈਆਂ ਹੋਣ, ਕੁਛ ਉੱਡ ਗਿਆ ਹੋਵੇ, ਪਰ ਸਾਰਾ ਕੁਝ ਚੱਲਦਾ ਸੀ, YouTube ਚੱਲਦਾ ਸੀ ਸਾਰਾ, ਸਿਰਫ WhatsApp, Instagram, Facebook ਇਹ ਚੀਜ਼ਾਂ ਕੋਈ ਨਹੀਂ ਸੀ ਚੱਲਣੀਆਂ ਸਿਰਫ।
ਐਪਸ ਨਹੀਂ ਸੀ ਚੱਲ ਰਹੀਆਂ ਅਲੱਗ ਤੋਂ, ਜਿਹੜੀ ਮੈਂ ਪਰਚੇਸ ਕੀਤੀ ਸੀ ਉਹ ਵੀ ਨਹੀਂ ਚੱਲੀ ਯਾਰ।
ਬੜੀ ਜਲਦੀ ਲੱਭ ਗਿਆ, ਬਟ ਮੈਨੂੰ ਲੱਗਿਆ ਨਹੀਂ ਸੀ, ਮੈਂ ਕਿਹਾ ਮੈਨੂੰ ਲੱਗਦਾ ਲੱਭ ਕੋਈ ਚੱਕ ਕੇ ਆਣਾ।
ਮੈਨੂੰ ਐ ਸੀ ਵੀ ਬਸ ਗਿਆ ਮੇਰਾ ਫੋਨ।
Thank God, ਪਸੀਨੋ ਪਸੀਨ ਹੋ ਗਿਆ। ਇੱਥੇ ਦੇਖ, ਉੱਥੇ ਦੇਖ, ਉੱਥੇ ਦੇਖ, ਕਿਉਂਕਿ ਮਨਪ੍ਰੀਤ ਕੱਲ ਦੀ ਲੱਗੀ ਹੋਈ ਸੀ ਮੇਰੇ ਮਗਰ ਵੀ ਮੈਨੂੰ ਲੱਭ ਕੇ ਦਿਓ, ਲੱਭ ਕੇ ਦਿਓ, ਲੱਭ ਕੇ ਦਿਓ।
2 ਦਿਨ ਹੋ ਗਏ, ਮੈਂ ਧਿਆਨ ਹੀ ਨਹੀਂ ਦਿੱਤਾ ਵੀ ਲਾਪਤਾ ਹੈ।
ਫਾਈਨਲੀ ਹੁਣ ਇੱਕ Challenge ਮੇਰੇ ਦਿਮਾਗ 'ਚ ਆਈ ਆ ਕਿ ਆਪਾਂ ਹੁਣ ਨਾ ਇਦਾਂ ਦਾ
ਫੋਨ ਨੂੰ ਸੰਭਾਲਣਾ ਆਂਦਾ ਨਹੀਂ, ਫੋਨ ਲਿੱਤਾ।
ਹਾਂ, ਵੇਖਿਓ ਇੱਧਰ।
ਕੀ ਕਹਿੰਦੀ?
ਫੋਨ ਨੂੰ ਸੰਭਾਲਣਾ ਆਂਦਾ ਨਹੀਂ, ਫੋਨ ਲਿੱਤਾ ਹੈ।
ਹੁਣ ਮੇਰੇ ਆਈਡੀਆ ਆ ਗਏ ਦਿਮਾਗ 'ਚ, ਆਪਾਂ ਇਦਾਂ ਦਾ Challenge ਕਰ ਸਕਦੇ ਹਾਂ, ਚੀਜ਼ ਛੁਪਾ ਲਓ, ਲੱਭ ਲਓ, ਛੁਪਾ।
ਹੋਰ ਨਹੀਂ ਕੁਛ।
ਪਰ ਯਾਰ ਮਨਪ੍ਰੀਤ ਨਾਲ ਨਹੀਂ ਕਰ ਸਕਦੇ, ਕਿਉਂਕਿ ਮਨਪ੍ਰੀਤ ਨਹੀਂ ਕਰ ਸਕਦੀ, ਮੈਨੂੰ ਹੀ Challenge ਕਰਨਾ ਪੈਣਾ। ਨਾ ਭਾਈ, ਸਾਡੇ ਕੋਲ ਇਦਾਂ ਦਾ Challenge ਨਹੀਂ ਹੁੰਦੇ, ਠੀਕ ਹੈ ਨਾ?
Challenge ਵਾਲਾ ਕੰਮ ਆਪਣੇ ਵੱਸ ਦਾ ਨਹੀਂ ਹੈਗਾ।
ਫੇਰ ਲੱਗੀ ਮੈਨੂੰ।
ਇਹ ਆ ਵੇਖੋ, ਉਧਰ ਲੈ ਗਈ ਫੇਰ ਚੱਕ ਕੇ।
ਓ ਹੈਲੋ, ਉਹ ਕਿਹੜਾ ਚੱਲਦਾ ਹੈ, ਉਹ ਕਿਹੜਾ ਚੱਲਦਾ ਹੈ ਯਾਰ।
ਓ ਯਾਰ।
ਹਾਏ, ਸਾਹ ਚੜ ਗਿਆ।
ਪਾਣੀ ਪੀਓਗੇ ਠੰਡਾ?
ਬਸ ਹੋ ਗਈ, ਏਸੀ ਚਲਾਓ ਯਾਰ, ਗਰਮੀ ਗਰਮੀ।
ਗੁੰਮ ਗਿਆ ਫੋਨ ਫੇਰ।
ਚਪੇੜਾ ਮਾਰ ਮਾਰ ਮੂੰਹ ਤੋੜ ਦੂੰ। ਆਹੋ।
ਲੱਭੋ ਦੁਬਾਰਾ।
ਆਹੋ, Challenge.
Challenge.
Challenge ਆ, ਲੱਭੋ ਜਾ ਕੇ ਹੁਣ। ਲੱਭੋ ਲੱਭੋ।
ਚਲੋ ਜੀ, ਬਸ ਜੀ ਬਸ, Challenge ਖਤਮ, ਵੀਡੀਓ ਖਤਮ, ਗੇਮ ਓਵਰ।
ਗੇਮ ਓਵਰ।
ਬੜੀ ਜਲਦੀ ਲੱਭ ਗਿਆ phone, that's good, Challenge completed, ਮੈਂ ਜਿੱਤ ਗਿਆ।
back.
ਵੈਸੇ ਮੁਸਕਾਨ ਜਿੱਤੀ ਹੈ, ਮੁਸਕਾਨ ਨੇ ਕਿਹਾ ਸੀ, ਕਹਿੰਦੀ ਵੀ ਉਹਦੇ ਬੈਗ 'ਚ ਵੇਖ ਲਓ।
ਵਾਟਐਵਰ ਯਾਰ, ਮੈਂ ਦੇਖਿਆ ਤਾਂ ਹੈ, ਮੈਂ ਦੇਖਣਾ ਹੀ ਸੀ ਥੋੜੀ ਦੇਰ ਤੱਕ, ਮੇਰੇ ਧਿਆਨ 'ਚ ਨਹੀਂ ਨਾ ਆਇਆ, ਨਹੀਂ ਤਾਂ ਮੈਂ ਦੇਖ ਲੈਣਾ ਸੀ। ਠੀਕ ਹੈ ਨਾ?
ਮੁਸਕਾਨ ਨੇ ਕਿਹਾ ਵੈਸੇ।
ਚਲੋ, Bye bye.
ਪੂਰੀ ਤਾਕਤ ਲਗਾ ਚੁੱਕੀ ਹਾਂ ਮੈਂ।